ਅਹਿਮ ਖਬਰਾਂ ਦੇ ਨਾਲ। ਤਾਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਤਾਂ ਸਾਲਾਨਾ 3 ਰੋਜ਼ਾ ਸ਼ਹੀਦੀ ਜੋੜ ਮੇਲ ਦਾ ਅੱਜ ਦੂਸਰਾ ਦਿਨ ਹੈ ਤੇ ਦੂਸਰੇ ਦਿਨ ਵੀ ਸੰਗਤਾਂ ਫਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਸਤਨਾਮ ਸ਼੍ਰੀ ਵਾਹਿਗੁਰੂ ਜੀ ਦੇ ਜਾਪ ਦਾ ਨਾਮ ਕਰ ਰਹੀਆਂ ਨੇ। ਤਾਂ ਦੱਸਦੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਢੁਕਵੇਂ ਪ੍ਰਬੰਧ ਕੀਤੇ ਨੇ। ਇਸ ਤੋਂ ਇਲਾਵਾ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ ਤੇ ਵਾਹਨਾਂ ਦੀ ਪਾਰਕਿੰਗ ਨੂੰ ਲੈ ਕੇ ਵੱਖ-ਵੱਖ ਥਾਵਾਂ ਉੱਤੇ ਵਿਸ਼ੇਸ਼ ਪਾਰਕਿੰਗਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ANB news ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਆਜ਼ਾਦ ਸਿੰਘ ਸਵਾਗਤ ਕਰਦਾ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਮੌਜੂਦ ਹਾਂ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਸ਼ਹੀਦੀ ਦਿਹਾੜਿਆਂ ਦਾ ਦੂਸਰਾ ਦਿਨ ਹੈ ਤੇ ਸੰਗਤ ਹੈ ਜੋ ਦੇਸ਼ ਵਿਦੇਸ਼ ਤੋਂ ਸੰਗਤ ਹੁੰਮ ਹੁਮਾ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਨਤਮਸਤਕ ਹੋ ਰਹੀ ਹੈ। ਸ਼ਹੀਦਾਂ ਦੀ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਅੱਜ ਜੋ ਸ਼ਹੀਦੀ ਦਿਹਾੜੇ ਦਾ ਦੂਸਰਾ ਦਿਨ ਹੈ ਤੇ ਕੱਲ ਨੂੰ ਜੋ ਆਖਰੀ ਦਿਨ ਹੋਵੇਗਾ, ਸੋ ਜਿਸ ਨੂੰ ਲੈ ਕੇ ਤੁਸੀਂ ਦੇਸ਼ ਵਿਦੇਸ਼ ਤੋਂ ਸੰਗਤਾਂ ਜੋ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜੋ ਉਹ ਸ਼ਹੀਦਾਂ ਨੂੰ ਸਿਜਦਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਤੁਹਾਨੂੰ ਸ਼੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸੰਗਤਾਂ ਦਾ ਇਕੱਠ, ਜੋ ਸੰਗਤਾਂ ਜੋ ਨੇ ਹੁੰਮ ਹੁਮਾ ਕੇ ਸ਼ਹੀਦਾਂ ਦੀ ਸ਼ਹਾਦਤ ਨੂੰ ਸਿਜਦਾ ਕਰ ਰਹੀਆਂ ਨੇ। ਸੋ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਅਸੀਂ ਮੌਜੂਦ ਹਾਂ ਤੇ ਸੰਗਤਾਂ ਦੇਸ਼ ਵਿਦੇਸ਼ ਤੋਂ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ।
ਵਾਹਿਗੁਰੂ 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 ਵਾਹਿਗੁਰੂ।
ਸ਼ਹੀਦੀ ਜੋੜ ਮੇਲ ਦਾ ਅੱਜ ਦੂਸਰਾ ਦਿਨ ਹੈ ਤੇ ਅਸੀਂ ਪਹੁੰਚੇ ਹਾਂ ਯੂਨਾਈਟਿਡ ਸਿੱਖਸ ਪੰਜਾਬ ਦੇ ਵੱਲੋਂ ਦਸਤਾਰ ਜੋ ਹੈ ਉਹ ਬਣਵਾਈ ਜਾਂਦੀ ਹੈ। ਜੋ ਸ਼ਰਧਾਲੂ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਦਸਤਾਰ ਉਹਨਾਂ ਦੇ ਸਜਾਈ ਜਾਂਦੀ ਹੈ ਤੇ ਨਾਲ ਦੀ ਨਾਲ ਇੱਕ ਪ੍ਰਣ ਪੱਤਰ ਹੈ ਉਹ ਉਹਨਾਂ ਤੋਂ ਭਰਵਾਇਆ ਜਾਂਦਾ। ਮੇਰੇ ਹੱਥ 'ਚ ਤੁਸੀਂ ਪ੍ਰਣ ਪੱਤਰ ਦੇਖ ਰਹੇ ਹੋ। ਜੇਕਰ ਕੋਈ ਸ਼ਰਧਾਲੂ ਇੱਥੇ ਦਸਤਾਰ ਸਜਾਉਂਦਾ ਤਾਂ ਉਹਦੇ ਵੱਲੋਂ ਇੱਕ ਪ੍ਰਣ ਪੱਤਰ ਲਿਆ ਜਾਂਦਾ ਹੈ ਕਿ ਉਹ ਮੁੜ ਤੋਂ ਜਿਹੜੇ ਕੇਸ ਨੇ ਉਹ ਕਤਲ ਨਹੀਂ ਕਰੂਗਾ। ਸੋ ਇਸੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਪਤਵੰਤੇ ਸੱਜਣ ਮੌਜੂਦ ਨੇ, ਜਥੇਬੰਦੀ ਦੇ ਸੱਜਣ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨਾਮ ਹੈ ਜੀ ਆਪਣਾ?
ਭੁਪਿੰਦਰ ਸਿੰਘ।
ਜੀ, ਕਿਹੜੀ ਜਥੇਬੰਦੀ ਹੈ ਜੀ ਆਪਣੀ?
ਯੂਨਾਈਟਿਡ ਸਿੱਖਸ ਤੋਂ।
ਜੀ ਸਰ, ਕੀ ਕਹਿਣਾ ਚਾਹੋਗੇ, ਤੁਸੀਂ ਪ੍ਰਣ ਪੱਤਰ ਲੈ ਰਹੇ ਹੋ, ਜਿਨ੍ਹਾਂ ਦੇ ਦਸਤਾਰ ਸਜਾ ਲਈ ਹੈ ਉਹਨਾਂ ਦੇ ਇੱਕ ਪ੍ਰਣ ਪੱਤਰ ਲਿਆ ਜਾ ਰਿਹਾ ਕਿ ਉਹ ਮੁੜ ਤੋਂ ਕਤਲ ਨਹੀਂ ਕਰਨਗੇ ਆਪਣੇ ਕੇਸ?
ਦੇਖੋ, ਇਹ ਧੰਨ ਧੰਨ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜੋੜ ਮੇਲਾ ਹੈਗਾ ਤੇ ਇੱਥੇ ਲੋਕੀ ਆਉਂਦੇ ਆ, ਉਹਨਾਂ ਨੇ ਧਰਮ ਦੇ ਖਾਤਰ ਆਪਣਾ ਸੀਸ ਦੇਤਾ, ਧਰਮ ਨਹੀਂ ਹਾਰਿਆ।
ਜੀ ਬਿਲਕੁਲ।
ਅੱਜ ਜੇ ਅਸੀਂ ਆਪਣਾ ਧਰਮ ਹੀ ਛੱਡਤਾ, ਫਿਰ ਅਸੀਂ ਇੱਥੇ ਕਿਸ ਕੰਮ ਲਈ ਆਉਂਦੇ ਹਾਂ?
ਜੀ
ਸੋ ਅਸੀਂ ਇੱਕ ਮਤਲਬ ਇੱਕ ਇਨੀਸ਼ੀਏਟਿਵ ਲਿਆ ਕਿ ਜਿਹੜੇ ਸਿੱਖੀ ਤੋਂ ਬੇਮੁਖ ਹੋ ਗਏ ਆ, ਕੋਈ ਆਪਣੇ ਕੇਸ ਕਤਲ ਕਰਾ ਰਹੇ ਆ ਜਾਂ ਦਸਤਾਰ ਬੰਨਣੀ ਛੱਡ ਗਿਆ ਹੈਗਾ, ਅਸੀਂ ਆਪਣੇ ਉਹਨੂੰ ਵਿਰਸੇ ਨਾਲ ਜੋੜਦੇ ਆ ਵੀ ਤੁਸੀਂ ਸ਼ਹੀਦਾਂ ਦੇ ਆਏ ਹੋ, ਇਕੱਲੇ ਤੇ ਤੁਸੀਂ ਪਕੌੜੇ ਖਾਣ ਜਾਂ ਮੇਲਾ ਦੇਖਣ ਨਹੀਂ ਆਏ, ਸੈਰ ਕਰਨ ਨਹੀਂ ਆਏ, ਤੁਸੀਂ ਆਓ ਅੱਜ ਇੱਥੇ ਇੱਕ ਪ੍ਰਣ ਕਰਕੇ ਜਾਓ ਵੀ ਅੱਜ ਤੋਂ ਬਾਅਦ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ, ਉਹ ਸਾਨੂੰ ਉਹਦਾ ਇਹੀ ਪ੍ਰਣਾਮ ਸੱਜਦਾ ਸਾਡਾ ਉਹੀ ਆ ਜੇ ਅਸੀਂ ਕੁਝ ਇੱਥੇ ਪ੍ਰਣ ਕਰਕੇ ਜਾਈਏ।
ਜੀ ਬਿਲਕੁਲ। ਬਿਲਕੁਲ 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 ਬਿਲਕੁਲ।
ਤੇ ਅਸੀਂ ਉਹਨਾਂ ਕੋਲ ਪ੍ਰਣ ਕਰਦੇ ਆ ਵੀ ਅੱਜ ਤੋਂ ਬਾਅਦ ਉਹ ਕੇਸਾਂ ਦੀ ਬੇਅਦਬੀ ਨਹੀਂ ਕਰਨਗੇ, ਕੇਸ ਕਤਲ ਨਹੀਂ ਕਰਨਗੇ।
ਜੀ ਜੀ
ਤੇ ਅਸੀਂ ਉਹਨਾਂ ਨੂੰ ਵਾਪਸੀ ਲਈ ਆਉਣ ਲਈ ਇੱਕ ਛੋਟਾ ਜਿਹਾ ਉਪਰਾਲਾ, ਇੱਕ ਦਸਤਾਰ ਉਹਨਾਂ ਨੂੰ ਦਿੰਦੇ ਆ ਅਸੀਂ ਵੀ ਇਹ ਤੂੰ ਆਇਆ ਇੱਥੇ, ਇੱਥੇ ਆ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਪ੍ਰਣਾਮ ਕਰਦਾ ਹੋਇਆ ਸੋਹਣੀ ਦਸਤਾਰ ਸਜਾ ਕੇ ਘਰੇ ਜਾ ਤੇ ਦੱਸ ਆਪਣੇ ਵਿਰਸੇ ਨਾਲ ਜੁੜ, ਆਪਣੇ ਵਿਰਸੇ ਨਾਲ ਜੁੜ।
ਜੀ ਜੀ ਬਿਲਕੁਲ ਬਿਲਕੁਲ।
ਇਹ ਅਸੀਂ ਇਸ ਚੀਜ਼ ਦਾ ਇਨੀਸ਼ੀਏਟਿਵ ਲੈਂਦੇ ਹਾਂ।
ਜੀ ਜੀ, ਅਸੀਂ ਦੇਖਿਆ ਤੁਸੀਂ ਪ੍ਰਣ ਪੱਤਰ ਵੀ ਇਹਨਾਂ ਤੋਂ ਲੈ ਰਹੇ ਹੋ, ਕਿੰਨੇ ਕੁ ਜੋ ਪ੍ਰਣ ਪੱਤਰ ਹੁਣ ਤੱਕ ਕਿੰਨੀ ਕੁ ਸੰਗਤ ਦੇ ਵੱਲੋਂ ਭਰੇ ਜਾ ਚੁੱਕੇ ਨੇ?
ਦੇਖੋ, ਅਸੀਂ ਤਕਰੀਬਨ 7 ਸਾਲ ਤੋਂ ਅਸੀਂ ਇੱਥੇ ਆ ਰਹੇ ਹਾਂ ਜੀ, ਤੇ ਹਰ ਸਾਲ ਤਕਰੀਬਨ 200 ਤੋਂ 250 ਦੇ ਕਰੀਬ ਸਾਡੇ ਕੋਲ ਇਹ ਲੋਕੀ ਆ ਜਾਂਦੇ ਹੈਗੇ ਆ, ਜਿਹੜੇ ਸਾਡੇ ਕੋਲ ਸਾਨੂੰ ਖੁਸ਼ੀ ਹੁੰਦੀ ਆ ਜਦੋਂ ਅਗਲੇ ਸਾਲ ਆ ਕੇ ਕਹਿੰਦੇ ਆ ਵੀ ਮੈਂ ਮੋਨਾ ਕੋਨਾ ਸੀ ਜਾਂ ਮੈਂ ਕੇਸ ਕਤਲ ਕਰਦਾ ਸੀ, ਅੱਜ ਮੈਂ ਸਾਬਤ ਸੂਰਤ ਆ।
ਜੀ ਸਰ। ਜੀ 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 ਹਾਂ ਜੀ ਬਿਲਕੁਲ ਬਿਲਕੁਲ।
ਉਹ ਸਾਡੇ ਕੋਲ ਆਉਂਦੇ, ਸਾਨੂੰ ਇਸੇ ਗੱਲ ਦੀ ਖੁਸ਼ੀ ਹੁੰਦੀ ਆ ਵੀ ਉਹ ਵਾਪਸ ਆਪਣੇ ਸਿੱਖੀ ਸਰੂਪ ਦੇ ਵਿੱਚ ਸਾਬਤ ਸੂਰਤ ਆ ਗਏ ਵਾਪਸ।
ਜੀ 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 ਜੀ। ਕੀ ਅਪੀਲ ਕਰਨਾ ਚਾਹੋਗੇ ਉਹਨਾਂ ਤਮਾਮ ਸੰਗਤ ਨੂੰ ਜੋ ਸਿੱਖੀ ਤੋਂ ਬੇਮੁਖ ਹੋ ਰਹੀ ਹੈ?
ਦੇਖੋ, ਸਿੱਖੀ ਤੋਂ ਬੇਮੁਖ ਹੋ ਗਏ। ਅੱਜ ਅਸੀਂ ਹਰ ਸਾਲ ਅਸੀਂ ਸ਼ਹੀਦੀ ਦਿਹਾੜਾ ਮਨਾਉਂਦੇ ਆ ਜੀ। ਮੈਂ ਕਈ ਵਾਰੀ ਸੋਚਦਾ ਵੀ ਗਰਮੀਆਂ ਦੇ ਵਿੱਚ ਠੰਡੇ ਦੁੱਧ ਦੀ ਛਬੀਲ ਲਾ ਦਿੰਦੇ ਆ, ਸ਼ਹੀਦੀ ਗੁਰਪੁਰਬ ਛਬੀਲ ਵਾਲਾ ਗੁਰਪੁਰਬ ਕਹਿਣ ਲੱਗੇ, ਤੇ ਇਸ ਗੁਰਪੁਰਬ ਨੂੰ ਅੱਜ ਜਿਹੜਾ ਵਾ ਗਰਮ ਦੁੱਧ ਦਾ ਇੱਕ ਵਾਰ ਤੁਲੇ ਹੋਏ ਆ ਵੀ ਅਸੀਂ ਇਹਨੂੰ ਗਰਮ ਦੁੱਧ ਵਾਲਾ ਬਣਾ ਲਈਏ।
ਜੀ
ਹਰ ਕਿਸੇ ਦੀ ਇੱਕ ਹੋੜ ਮੱਚ ਗਈ ਆ ਵੀ ਅਸੀਂ ਗਰਮ ਦੁੱਧ ਦੇ ਲੰਗਰ ਲਾ ਕੇ ਲਾ ਦਈਏ।
ਜੀ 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 ਜੀ, ਜਦ ਕਿ ਇਹਦਾ ਇਤਿਹਾਸ ਬਹੁਤ ਵੱਡਾ ਹੈ।
ਹਾਂ, ਜਦੋਂ ਕਿ ਇਹਦਾ ਇਤਿਹਾਸ ਬਹੁਤ ਵੱਡਾ, ਇਹ ਭੁੱਲ ਗਏ ਬੱਚਿਆਂ ਨੇ ਸ਼ਹੀਦੀ ਕਿਉਂ ਦਿੱਤੀ, ਉਹਨਾਂ ਨੇ ਆਪਣੇ ਧਰਮ ਖਾਤਰ ਸ਼ਹੀਦੀ ਦਿੱਤੀ।
ਜੀ
ਤੇ ਅਸੀਂ ਚਾਹੁੰਦੇ ਆ ਵੀ ਜੇ ਅਸੀਂ ਉਹ ਧਰਮ ਹੀ ਨਹੀਂ ਛੱਡੇ, ਆਪਣਾ ਪਹਿਚਾਣ ਹੀ ਨਹੀਂ ਛੱਡਤੀ, ਫਿਰ ਸਾਨੂੰ ਕੀ ਫਾਇਦਾ ਉਹਨਾਂ ਦੇ ਤਿਉਹਾਰ ਮਨਾਉਣ ਦਾ? ਸੋ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਤਾਂ ਹੀ ਸਾਡਾ ਸਜਦਾ, ਸਾਡੀ ਪ੍ਰਣਾਮ ਆ ਤਾਂ ਹੀ ਹੈਗਾ ਜੇ ਅਸੀਂ ਉਹਨਾਂ ਦੇ ਕਹੇ ਪੂਰਨਿਆਂ ਤੇ ਚੱਲੀਏ ਤੇ ਅਸੀਂ ਸਾਬਤ ਸੂਰਤ ਹੋ ਕੇ ਜਾਈਏ।
ਜੀ, ਚੱਲੀਏ
ਸਾਨੂੰ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਵੀ ਜਦੋਂ ਕੋਈ ਆਂਦਾ ਤੇ ਉਹ ਆ ਕੇ ਖੁਦ ਹੀ ਪ੍ਰਣ ਕਰਦਾ ਵੀ ਮੈਂ ਪਿਛਲੇ ਸਾਲ ਆਇਆ ਸੀ, ਮੈਂ ਉਦੋਂ ਮਨ ਬਣਾਇਆ ਸੀ, ਹੁਣ ਮੈਂ ਸਾਬਤ ਸੂਰਤ ਹੋ ਗਿਆ ਤੇ ਹੁਣ ਮੈਂ ਇਸ ਚੀਜ਼ ਨੂੰ ਵੀ ਦੁਬਾਰਾ ਜੁੜਨਾ ਚਾਹੁੰਦਾ।
ਜੀ। ਇਹ ਤੁਹਾਡਾ ਬਹੁਤ ਵੱਡਾ ਉਪਰਾਲਾ ਵੀ ਅਸੀਂ ਸ਼ਲਾਘਾ ਕਰਦੇ ਹਾਂ, ਸ਼ਲਾਘਾਯੋਗ ਕਦਮ ਹੈ ਤੁਹਾਡਾ, ਬਹੁਤ ਵੱਡਾ ਉਪਰਾਲਾ ਕੀਤਾ ਤੁਸੀਂ। ਜਿਹੜੇ ਬੇਮੁਖ ਹੋਏ ਹੋਏ ਲੋਕ ਨੇ, ਸ਼ਰਧਾਲੂ ਨੇ, ਸੰਗਤ ਹੈ ਪੰਜਾਬ ਦੀ, ਉਹਨਾਂ ਨੂੰ ਮੁੜ ਤੋਂ ਤੁਸੀਂ ਸਿੱਖੀ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਹੋ। ਅਸੀਂ ਵੀ ਧੰਨਵਾਦ ਕਰਦੇ ਹਾਂ, ਤੁਸੀਂ ਐਡਾ ਵੱਡਾ ਉਪਰਾਲਾ ਕਰ ਰਹੇ ਹੋ। ਉਹਨਾਂ ਦੇ ਨਾਲ ਦੀ ਨਾਲ ਇੱਕ ਪ੍ਰਣ ਪੱਤਰ ਵੀ ਉਹਨਾਂ ਤੋਂ ਲਿਆ ਜਾ ਰਿਹਾ ਕਿ ਉਹ ਕੇਸ ਕਤਲ ਨਹੀਂ ਕਰਨਗੇ।
ਬਿਲਕੁਲ ਜੀ, ਦੇਖੋ ਇਸ ਚੀਜ਼ ਨੂੰ ਜਿਹੜਾ ਲੈ ਕੇ ਚੱਲ ਰਹੇ ਆ, ਇੱਕ ਲੋਕਾਂ ਦੇ ਵਿੱਚ ਇਹ ਸੰਦੇਸ਼ ਚਲੇ ਜਾਂਦਾ ਔਰ ਬੱਚਿਆਂ ਦਾ ਜਦੋਂ ਆਉਂਦੇ ਆ ਉਹ ਚਾਰ ਸਾਹਿਬਜ਼ਾਦਿਆਂ ਦੇ ਸਾਨੂੰ ਨਾਮ ਦੱਸਦੇ ਆ, ਉਹ ਦੁਬਾਰਾ ਇੱਕ ਵਿਰਾਗਮਈ ਮਾਹੌਲ ਬਣਦਾ, ਉਹਨਾਂ ਦੇ ਮਨ ਦੇ ਵਿੱਚ ਆਉਂਦਾ ਵੀ ਅਸੀਂ ਕਿਉਂ ਨਾ, ਜੇ ਉਹਨਾਂ ਨੇ ਛੋਟੇ 7 ਸਾਲ ਤੇ 9 ਸਾਲ ਦੀਆਂ ਉਮਰਾਂ ਦੇ ਵਿੱਚ ਧਰਮ ਨਹੀਂ ਛੱਡਿਆ, ਅਸੀਂ ਕਿਸ ਕਰਕੇ ਕੇਸ ਕਤਲ ਕਰਾ ਰਹੇ ਆ?
ਜੀ
ਫਿਰ ਉਹ ਕਈ ਵਾਰੀ ਉਹਨਾਂ ਦੇ ਬੱਚਿਆਂ ਦਾ ਮਨ ਮੰਨਦਾ ਵੀ ਠੀਕ ਹੈ, ਅਸੀਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਵਾਂਗੇ।
ਜੀ, ਮਿਹਰਬਾਨੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਸੋ ਤੁਸੀਂ ਵਿਚਾਰ ਜਾਣੇ ਨੇ ਬੇਮੁਖ ਹੋਏ ਉਹਨਾਂ ਤਮਾਮ ਸੰਗਤ ਨੂੰ ਸਾਡੀ ਵੀ ਅਪੀਲ ਹੈ ਕਿ ਆਓ ਤੇ ਪ੍ਰਣ ਪੱਤਰ ਭਰੋ ਤੇ ਮੁੜ ਤੋਂ ਕੇਸ ਕਤਲ ਨਾ ਕਰਨ ਦਾ ਇੱਥੇ ਵਾਅਦਾ ਕਰੋ ਤੇ ਸਿੱਖੀ ਨਾਲ ਮੁੜ ਤੋਂ ਜੁੜੋ।
ਵਾਹਿਗੁਰੂ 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 ਵਾਹਿਗੁਰੂ।
ਸੋ ਫਤਿਹਗੜ੍ਹ ਸਾਹਿਬ ਦੀ ਅਸੀਂ ਧਰਤੀ ਤੇ ਮੌਜੂਦ ਆ। ਸ਼ਹੀਦੀ ਜੋੜ ਮੇਲ, 3 ਰੋਜ਼ਾ ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ, ਅੱਜ ਦੂਸਰਾ ਦਿਨ ਹੈ। ਸੋ ਸੰਗਤਾਂ ਦੇ ਵੱਲੋਂ ਠੰਡੇ ਤੇ ਮਿੱਠੇ ਗੰਨੇ ਦੇ ਰਸ ਦੀ ਸੇਵਾ, ਲੰਗਰ ਲਗਾਇਆ ਗਿਆ। ਸੋ ਸਮੂਹ ਇਲਾਕਾ ਨਿਵਾਸੀਆਂ ਦੀ ਜੇਕਰ ਗੱਲ ਕਰੀਏ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਦੀ ਜੋ ਵਿਵਸਥਾ ਹੈ ਗੰਨੇ ਦੇ ਰਸ ਦੀ, ਉਹਦੀ ਕੀਤੀ ਗਈ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਦੇ ਵਿਚਾਰ ਜਾਣਾਂਗੇ ਤੇ ਸੋ ਗੱਲਬਾਤ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਪ੍ਰੀਤ ਸਿੰਘ ਨਾਮ ਹੈ ਜੀ ਮੇਰਾ, ਪਿੰਡ ਪੋਪਨਿਆਂ ਤੋਂ ਹੈ, ਜ਼ਿਲ੍ਹਾ ਮੋਹਾਲੀ ਹੈ ਜੀ ਸਾਡਾ।
ਜੀ? ਕਿਹੜੇ ਪਿੰਡ ਤੋਂ ਹੈ ਜੀ? ਜੀ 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 ਜੀ।
ਇਹ
ਲੰਗਰ ਦੀ ਵਿਵਸਥਾ ਕੀਤੀ ਗਈ ਹੈ ਜੀ ਸੰਗਤਾਂ ਦੇ ਲਈ।
ਹਾਂਜੀ, ਇਹ ਤਕਰੀਬਨ ਆਪਣਾ ਜੀ 16-17 ਸਾਲ ਹੋ ਗਏ ਨੇ ਇਲਾਕਾ ਨਿਵਾਸੀ ਦੇ ਪਿੰਡ ਪੋਪਨੇ ਦੀ ਸਾਧ ਸੰਗਤ ਵੱਲੋਂ ਇਹ ਸੇਵਾ ਹਰ ਸਾਲ ਇਹ ਆਪਣੇ ਪੋਹ ਦੇ ਮਹੀਨੇ ਵਿੱਚ ਕੀਤੀ ਜਾਂਦੀ ਹੈ ਤੇ ਸਾਰੇ ਸੰਗਤ ਦਾ ਮਿਲ ਜੁਲ ਕੇ ਆਪਣਾ ਬਹੁਤ ਸਹਿਯੋਗ ਦੇ ਨਾਲ, ਸਦਭਾਵਨਾ ਦੇ ਨਾਲ ਇਹ ਲੰਗਰ ਚਲਾਇਆ ਜਾਂਦਾ ਹੈ।
ਠੀਕ ਹੈ ਜੀ। ਜੀ
ਬਾਈ ਸੰਗਤਾਂ ਨੂੰ ਅਪੀਲ ਹੈ ਜੀ, ਜ਼ਰੂਰ ਆ ਕੇ ਛਕਣ ਤੇ ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ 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 ਜੀ, ਮਿਹਰਬਾਨੀ। ਸੋ ਲੰਗਰ ਦੀ ਵਿਵਸਥਾ ਕੀਤੀ ਗਈ ਹੈ, ਮਿੱਠੇ ਗੰਨੇ ਦੇ ਰਸ ਦੀ ਵਿਵਸਥਾ ਹੈ ਜੋ ਲੰਗਰ ਦੀ ਉਹ ਕੀਤੀ ਗਈ ਹੈ। ਸੰਗਤਾਂ ਦੇ ਵੱਲੋਂ ਜੋ ਹੈ ਲੰਗਰ ਛਕਿਆ ਜਾ ਰਿਹਾ ਹੈ।
ਵਾਹਿਗੁਰੂ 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 ਵਾਹਿਗੁਰੂ।
ਸੋ ਸੰਗਤਾਂ ਦੇ ਵੱਲੋਂ ਗੰਨੇ ਦੇ ਰਸ ਦੀ ਸੇਵਾ ਕੀਤੀ ਜਾ ਰਹੀ ਹੈ, ਲੰਗਰ ਦੀ ਵਿਵਸਥਾ ਗੰਨੇ ਦੇ ਰਸ ਦੀ ਉਹ ਕੀਤੀ ਗਈ ਹੈ। ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਇੱਥੇ ਪਤਵੰਤੇ ਸੱਜਣ ਮੌਜੂਦ ਨੇ, ਉਹ ਪਿੰਡ ਵਾਸੀ, ਇਲਾਕਾ ਨਿਵਾਸੀ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਲੰਗਰ ਦੀ ਵਿਵਸਥਾ ਕੀਤੀ ਗਈ ਹੈ, ਗੰਨੇ ਦੇ ਰਸ ਦੀ ਵਿਵਸਥਾ ਕੀਤੀ ਗਈ ਹੈ ਸੰਗਤਾਂ ਦੇ ਲਈ। ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਆਖਰ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਇਸ ਤਰੀਕਾ ਜਿਹੜਾ ਇਹ ਉਪਰਾਲਾ ਆ, ਗੰਨੇ ਦੇ ਰਸ ਦਾ ਲੰਗਰ ਹੈ ਜੋ ਲਗਾਇਆ ਗਿਆ, ਉਹ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਿਹੜੀਆਂ ਕਠਿਨਾਈਆਂ ਜਾਂ ਫਿਰ ਕਿਸ ਤਰੀਕੇ ਦੇ ਨਾਲ ਸਹਿਯੋਗ ਸੰਗਤਾਂ ਦਾ ਮਿਲਦਾ ਹੈ। ਜੀ ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ ਹੈ ਜੀ।
ਜੀ, ਕਿੱਥੋਂ ਆਏ ਹੋ ਜੀ?
ਪਿੰਡ ਪੋਪਨਾ, ਤਹਿਸੀਲ ਖਰੜ, ਡਿਸਟ੍ਰਿਕਟ ਐਸਏਐਸ ਨਗਰ ਮੋਹਾਲੀ ਤੋਂ ਜੀ।
ਜੀ ਜੀ ਜੀ, ਅਸੀਂ ਕੋਸ਼ਿਸ਼ ਕਰਾਂਗੇ ਜਾਣਨ ਦੀ ਤੁਹਾਡੇ ਤੋਂ ਕਿ ਤੁਸੀਂ ਲੰਗਰ ਲਗਾ ਰਹੇ ਹੋ, ਕਾਫੀ ਲੰਬਾ ਅਰਸਾ ਤੁਹਾਨੂੰ ਹੋ ਚੁੱਕਿਆ ਲੰਗਰ ਲਗਾਉਂਦੇ ਨੂੰ।
ਹਾਂਜੀ
ਥੋੜਾ ਦੱਸਣ ਦੀ ਕੋਸ਼ਿਸ਼ ਕਰੋ ਕਿ ਇਹ ਲੰਗਰ ਦੀ ਵਿਵਸਥਾ ਕਿੰਨੀਆਂ ਕੁ ਟਰਾਲੀਆਂ ਦੇ ਵਿੱਚ ਤੁਸੀਂ ਗੰਨਾ ਲੈ ਕੇ ਆਉਂਦੇ ਹੋ ਤੇ ਕਿਸ ਤਰੀਕੇ ਦੇ ਨਾਲ ਉਹ ਫਿਰ ਵਿਵਸਥਾ ਕੀਤੀ ਜਾਂਦੀ ਹੈ?
ਵੀਰ ਜੀ, ਸਾਡੇ ਕੋਲ ਬਾਬਾ ਜੀ ਇਹਨਾਂ ਤਕਰੀਬਨ ਪਹਿਲਾਂ ਤਾਂ ਹੁਣ ਤੋਂ 10 ਸਾਲ ਪਹਿਲਾਂ ਤਾਂ 600 ਕੁਇੰਟਲ, 550 ਕੁਇੰਟਲ ਗੰਨਾ ਲੱਗ ਜਾਂਦਾ ਸੀਗਾ।
ਜੀ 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 ਜੀ,
ਹੁਣ ਲਾਗ ਬਾਅਦ ਥੋੜ੍ਹੇ ਲੰਗਰ ਜ਼ਿਆਦਾ ਹੋ ਗਏ ਰਸ ਦੇ, ਇਸ ਕਰਕੇ 450 ਕੁਇੰਟਲ ਗੰਨਾ ਅਸੀਂ ਲੈ ਕੇ ਆਏ।
ਠੀਕ ਹੈ ਜੀ, ਠੀਕ
ਹਾਂਜੀ, 450 ਕੁਇੰਟਲ ਗੰਨਾ ਲੈ ਕੇ ਆਏ। ਲਗਾਤਾਰ 22 ਸਾਲ ਤੋਂ ਲਗਾਤਾਰ ਲੰਗਰ ਚੱਲ ਰਿਹਾ ਜੀ।
ਠੀਕ ਹੈ ਜੀ।
ਪੂਰਾ ਇਲਾਕਾ ਸਾਡਾ, ਸਾਡੇ ਨਾਲ ਦੇ 4-5 ਪਿੰਡ ਨੇ, ਉਹ ਸਾਨੂੰ ਸਹਿਯੋਗ ਕਰਦੇ ਨੇ ਵੀਰ ਜੀ।
ਹਾਂਜੀ ਹਾਂਜੀ ਹਾਂਜੀ,
ਸਾਰੇ ਰਲ ਮਿਲ ਕਰਕੇ ਇਹ ਦੇਖੋ, ਸਾਰੇ ਸੇਵਾਦਾਰ ਸਾਡੇ ਨਾਲ ਸੇਵਾ ਕਰਾਉਂਦੇ ਨੇ।
ਠੀਕ ਹੈ ਜੀ।
ਇਹ ਜੋ ਆਪਣਾ ਸਾਰੇ ਗੁਰਦੁਆਰਾ ਸਾਹਿਬ ਦੀਆਂ ਘਲਾੜੀਆਂ ਨੇ, ਕੋਈ ਸਾਡੇ ਤਰਲੋਚਨ ਸਿੰਘ ਵੀਰ ਜੀ ਮਦਨਹੜੀ ਤੋਂ, ਉਹ ਸਾਡੇ ਨਾਲ ਹਰ ਇੱਕ ਸਾਲ ਜੁੜਦੇ ਨੇ, ਹਰ ਇੱਕ ਸਾਲ ਆ ਕੇ ਸੇਵਾ ਕਰਦੇ ਨੇ।
ਜੀ ਜੀ ਜੀ,
ਬਾਕੀ ਸਾਰੇ ਪਿੰਡਾਂ ਤੋਂ ਆ ਕੇ ਲਾ ਕੇ ਸਾਡੇ ਨਾਲ ਆਦੇ ਨਗਰ ਦੇ ਪਿੰਡ ਨੇ,
ਠੀਕ ਹੈ ਜੀ। ਕਿੰਨੇ ਕੁ ਪਿੰਡਾਂ ਦਾ ਸਹਿਯੋਗ ਰਹਿੰਦਾ ਜੀ?
ਸਾਡੇ 6-7 ਪਿੰਡ ਨੇ ਜੀ ਲਾਗ ਲਾਗ ਦੇ। ਹਾਂਜੀ ਹਾਂਜੀ
ਜੀ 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 ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਤੁਸੀਂ ਲੰਗਰ ਲਗਾਉਂਦੇ ਹੋ?
ਹਾਂਜੀ ਹਾਂਜੀ, ਬਿਲਕੁਲ। ਜਿਹੜਾ ਗੁਰੂ ਕਾ ਲੰਗਰ ਹੈ ਜੀ, ਇਹ ਤਾਂ ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ ਜੀ।
ਜੀ ਜੀ ਜੀ
ਜੇ ਅਸੀਂ ਸਾਡੇ ਇਕੱਲੇ ਪਿੰਡ ਦਾ ਹੋਊਗਾ, ਫਿਰ ਤਾਂ ਇਕੱਲੇ ਪੋਪਨਿਆਂ ਦਾ ਲੰਗਰ ਹੋ ਗਿਆ ਨਾ।
ਜੀ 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 ਜੀ,
ਗੁਰੂ ਕਾ ਲੰਗਰ ਤਾਂ ਉਹੀ ਹੁੰਦਾ ਜਿਹਦੇ ਵਿੱਚ ਸਾਰੀ ਸੰਗਤ ਦਾ ਤਿਲ ਫੁੱਲ ਪਵੇ।
ਬਿਲਕੁਲ ਜੀ, ਬਿਲਕੁਲ ਜੀ ਜੀ।
ਹਾਂਜੀ ਹਾਂਜੀ।
ਜੇਕਰ ਗੱਲ ਕਰੀਏ ਤਾਂ ਕੋਈ ਕਠਿਨਾਈਆਂ, ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਦੇਖੋ ਵੀਰ ਜੀ, ਪਤਾ ਕਿਆ, ਅਸੀਂ ਉਸ ਛੋਟੇ ਸਾਹਿਬਜ਼ਾਦੇ, ਛੋਟਾ ਬਾਬਾ, ਬਾਬਾ ਜੋਰਾ ਸਿੰਘ, ਬਾਬਾ ਫਤਿਹ, ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਤੇ ਖੜੇ ਆ।
ਜੀ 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 ਜੀ, ਬਿਲਕੁਲ
ਕਠਿਨਾਈਆਂ ਕੀ, ਕਠਿਨਾਈਆਂ ਤਾਂ ਸਿੰਘਾਂ ਨੂੰ ਪਹਿਲਾਂ ਤੋਂ ਆਉਂਦੀਆਂ ਰਹੀਆਂ, ਠੀਕ ਨਹੀਂ?
ਜੀ, ਬਿਲਕੁਲ,
ਜੇ ਕਠਿਨਾਈਆਂ ਦੇ ਵਿੱਚ ਸਵਾ ਸਵਾ ਲੱਖ ਨਾਲ ਇੱਕ ਲਾਇਆ ਜਦ ਨਹੀਂ ਉਹ ਡਰੇ।
ਹਾਂ,
ਉਹ ਕਠਿਨਾਈਆਂ ਤਾਂ ਜ਼ਿੰਦਗੀ 'ਚ ਆਉਂਦੀਆਂ ਰਹਿਣੀਆਂ। ਜ਼ਿੰਦਗੀ ਜੇ ਆਪਾਂ ਚਲੋ ਲੰਗਰ ਚੱਲਦਾ, ਇਹਦੇ 'ਚ ਤਾਂ ਕਠਿਨਾਈ ਕੀ ਆਉਣੀ ਹੈ, ਆਪਣੀ ਜ਼ਿੰਦਗੀ ਵਿੱਚ ਹੀ ਆਉਂਦੀਆਂ ਰਹਿਣੀਆਂ।
ਬਿਲਕੁਲ ਜੀ, ਬਿਲਕੁਲ ਜੀ ਜੀ
ਇਹ ਤਾਂ ਗੁਰੂ ਦਾ ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ, ਅਸੀਂ ਕੁਛ ਨਹੀਂ ਕਰ ਸਕਦੇ, ਉਹ ਮਾਲਕ ਹੀ ਕਰਾਉਂਦਾ ਸਾਰੇ, ਠੀਕ ਨਹੀਂ?
ਜੀ,
ਸਾਰਾ ਨਗਰ ਸਾਡਾ, ਪੂਰਾ ਪਿੰਡ ਸਾਡਾ, ਪਿੰਡੋਂ ਬੱਸਾਂ ਭਰ ਕੇ ਆਉਂਦੀਆਂ, ਸਾਡੇ ਬੀਬੀਆਂ ਬਾਹਰ ਭਾਂਡੇ ਧੋਂਦੀਆਂ ਨੇ।
ਹਾਂ, ਜੀ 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 ਜੀ
ਸਾਰੇ ਰਲ ਮਿਲ ਕਰਕੇ ਇਹ ਜਿਹੜਾ ਕਾਰੋਬਾਰ ਹੈ, ਪਰਮਾਤਮਾ ਦੀ ਕਿਰਪਾ ਨਾਲ ਚੱਲ ਰਿਹਾ ਜੀ।
ਜੀ ਜੀ ਜੀ। ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਾਡੀ ਤਾਂ ਇਹ ਅਪੀਲ ਹੈ ਜੀ ਵੀ ਜਿਹੜੇ ਨੌਜਵਾਨ ਵੀਰ ਨੇ ਜਾਂ ਨੌਜਵਾਨ ਨਗਰ ਦੇ ਵਿੱਚ ਸਾਰੇ ਲੋਕ ਨੇ, ਆਪਸ ਵਿੱਚ ਇਕੱਠੇ ਰਹਿਣ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਉਹਨਾਂ ਸਾਹਿਬਜ਼ਾਦਿਆਂ ਦੇ ਚਲਾਏ ਹੋਏ ਮਾਰਗ ਤੇ ਚੱਲੀਏ, ਵੀ ਆਪਸ ਵਿੱਚ ਰਲ ਮਿਲ ਕਰਕੇ ਨਸ਼ਿਆਂ ਦਾ ਤਿਆਗ ਕਰਕੇ ਜਿਹੜੇ ਇਹੋ ਜਿਹੇ ਕਾਰਜ ਨੇ ਇਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ, ਉਹ ਪਰਮਾਤਮਾ ਆਪ ਤੁਹਾਡੇ ਨਾਲ ਸਹਾਈ ਹੁੰਦਾ ਹੈ।
ਜੀ ਜੀ, ਠੀਕ ਹੈ ਜੀ, ਜੀ,
ਜਿਸ ਕਾ ਕਾਰਜ ਆਪੇ ਕਰਾ ਲੈਂਦਾ ਜੀ।
ਜੀ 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 ਜੀ,
ਬਾਕੀ ਅਸੀਂ ਕੁਛ ਨਹੀਂ ਕਰਦੇ। ਦੇਖੋ ਰੌਣਕਾਂ ਲੱਗੀਆਂ ਪਈਆਂ ਨੇ। ਜਦੋਂ ਫਤਿਹਗੜ੍ਹ ਸਾਹਿਬ ਦੀ ਇਹ ਕਿਹੜੀ ਇਹੀ ਜਿਹੀ ਧਰਤੀ ਹੈ ਜਿੱਥੇ ਦੇਖੋ ਪਤਾ ਨਹੀਂ ਇਸ ਧਰਤੀ ਤੇ ਕਿਹੜੇ ਇੱਥੇ ਪਾਪ ਹੋਏ ਹੋਏ ਨੇ ਜਿਹੜੇ ਸੰਗਤਾਂ ਨਹੀਂ ਆ ਕੇ ਤੇ ਪਾਪ ਧੋ ਰਹੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ
ਹਾਂਜੀ, ਵੀ ਰਲ ਮਿਲ ਕਰਕੇ ਸਾਰੇ ਪਿੰਡਾਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ।
ਜੀ,
ਅਸੀਂ ਉਹਨਾਂ ਦਾ ਦੇਣਾ ਤਾਂ ਨਹੀਂ ਦੇ ਸਕਦੇ, ਪਰ ਆਪਾਂ ਕੋਸ਼ਿਸ਼ ਕਰੀਏ।
ਬਿਲਕੁਲ ਜੀ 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 ਜੀ।
ਹਾਂਜੀ,
ਜੇਕਰ ਗੱਲ ਕਰੀਏ ਤਾਂ ਕਿੰਨਾ ਕੁ ਖਰਚੇ ਦੀ ਗੱਲ ਕਰੀਏ, ਕਿੰਨਾ ਕੁ ਖਰਚਾ ਸੰਗਤ ਦਾ, ਸਮੂਹ ਸੰਗਤ ਦਾ ਆ ਜਾਂਦਾ?
ਦੇਖੋ ਵੀਰ ਜੀ, ਪਤਾ ਕੀ ਹੈ, ਜਿਹੜਾ ਹੁਣ ਗੰਨਾ ਇਹ ਸੰਗਤ ਦਾ, ਅਸੀਂ ਇਹ 'ਤੇ ਕੋਈ ਖਰਚਾ ਨਹੀਂ ਕਰਦੇ।
ਜੀ ਜੀ ਜੀ
ਬਾਕੀ ਹੋਇਆ ਕਿ 50,000 ਰੁਪਈਆ ਸਾਡਾ ਆ ਜਾਂਦਾ।
ਜੀ
ਬਾਕੀ ਟਰੈਕਟਰਾਂ ਵਾਲੇ ਵੀਰ ਫਰੀ ਸੇਵਾ ਕਰਦੇ ਨੇ, ਤੇਲ ਵੀ ਆਪਣੇ ਨੇ, ਟਰੈਕਟਰ ਵੀ ਆਪਣੇ ਨੇ ਇਹਨਾਂ ਦੇ, ਠੀਕ ਨਹੀਂ?
ਜੀ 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 ਜੀ
ਇਹ ਸਮਰਪਿਤ ਨੇ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਮਰਪਿਤ ਨੇ, ਠੀਕ ਨਹੀਂ?
ਜੀ, ਬਿਲਕੁਲ
ਉਸੀ ਦਾ ਦਿੱਤਾ ਹੋਇਆ, ਇਹ ਕਹਿੰਦੇ ਅਸੀਂ ਕੀ ਦੇ ਸਕਦੇ, ਕੱਲੇ ਕੱਲੇ ਆਪਣੇ ਟਰੈਕਟਰੀਆਂ ਭਰਾ ਕੇ ਲਿਆਏ ਹੋਏ, ਆਪੇ ਕਰਦੇ ਨੇ।
ਜੀ ਜੀ ਜੀ।
ਬਾਕੀ ਜਿਹੜਾ ਤਿਲ ਫੁੱਲ ਹੈ ਸਾਰੇ ਰਲ ਮਿਲ ਕੇ ਦਿੰਦੇ ਆ ਜੀ।
ਕੋਈ ਪੰਚਾਇਤਾਂ ਦਾ, ਪਿੰਡ ਦੀਆਂ ਪੰਚਾਇਤਾਂ ਦਾ ਸਹਿਯੋਗ ਰਹਿੰਦਾ?
ਪਿੰਡ ਦੀ ਆਪਾਂ ਜਾ ਕੇ ਸਾਰੇ ਵਿੱਚ ਸਾਡੇ ਜਿਹੜੇ ਆਪਣੇ ਮੈਂਬਰ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ, ਸਾਰਿਆਂ ਦੇ ਟਰੈਕਟਰ ਆਏ ਹੋਏ ਨੇ, ਪੰਚਾਂ ਦੇ ਟਰੈਕਟਰ ਆਏ ਹੋਏ ਨੇ।
ਠੀਕ ਹੈ, ਠੀਕ ਹੈ ਜੀ,
ਇੱਥੇ ਕੋਈ ਨਾ ਤਾਂ ਕੋਈ ਪੰਚੀ ਦਾ, ਨਾ ਕੋਈ ਸਰਪੰਚੀ ਦਾ, ਇਹ ਤਾਂ ਇੱਕ ਗੁਰੂ ਕਾ ਲੰਗਰ ਹੈ।
ਠੀਕ ਹੈ ਜੀ ਜੀ,
ਉਹਤੇ ਦੇਖੋ ਗੰਨੇ ਦੇ ਰਸ ਦਾ ਲੰਗਰ, ਸਮੂਹ ਇਲਾਕਾ ਨਿਵਾਸੀ ਅਤੇ ਪਿੰਡ ਪੋਪਨੇ ਇਲਾਕਾ ਨਿਵਾਸੀ ਨੇ, ਸਾਰਾ ਪਿੰਡ ਹੈ, ਉਹਦੇ ਵਿੱਚ ਚਾਹੇ ਕੋਈ ਪੰਚ ਹੈ, ਚਾਹੇ ਕੋਈ ਲੰਬੜਦਾਰ, ਚਾਹੇ ਕੋਈ ਸਰਪੰਚ ਹੈ, ਸਾਰੇ ਰਲ ਮਿਲ ਕੇ ਚੱਲਦੇ ਆ ਜੀ।
ਬਿਲਕੁਲ ਬਿਲਕੁਲ ਜੀ, ਠੀਕ ਹੈ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ।
ਬਿਲਕੁਲ ਜੀ ਬਿਲਕੁਲ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਠੀਕ ਹੈ, ਠੀਕ ਹੈ।
ਹਾਂਜੀ
ਤੁਸੀਂ ਇਹ 7-8 ਪਿੰਡ ਤੁਹਾਡੇ ਇਕੱਠੇ ਹੀ ਨੇ, ਮਤਲਬ ਇੱਕ ਪਿੰਡ ਹੀ ਹੋ ਗਿਆ ਤਕਰੀਬਨ, ਕਿਉਂਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਉਸ ਤਰੀਕੇ ਦਾ ਨਹੀਂ ਮਿਲਦਾ।
ਹਾਂਜੀ ਹਾਂਜੀ, ਜਦੋਂ ਵੀ ਜਾਈਦਾ ਜੀ, ਦੇਖੋ ਜੀ ਪਤਾ ਕੀ ਹੈ ਜੀ, ਜਿੱਥੇ ਹੈ ਆਪਾਂ ਉਹ ਤੋਂ ਕੀ ਲੈਣਾ, ਜਦੋਂ ਵੋਟਾਂ ਪੈਂਦੀਆਂ ਨੇ ਹੋ ਜਾਂਦਾ ਨਾ, ਪਰ ਜਦੋਂ ਇਹ ਇਸ ਕਾਰਜ ਦੇ ਵਿੱਚ ਆਉਂਦੇ ਆ, ਇੱਥੇ ਆ ਕੇ ਕੋਈ ਸਾਡੇ ਵਿੱਚ ਊਚ ਨੀਚ ਨਹੀਂ, ਸਾਰੇ ਰਲ ਮਿਲ ਕਰਕੇ ਪੂਰੇ ਸਾਬਕਾ ਸਰਪੰਚ, ਨਵੇਂ ਸਰਪੰਚ, ਪੁਰਾਣੇ ਪੰਚ ਸਾਰੇ ਇੱਥੇ ਬੈਠੇ ਇਸ ਟਾਈਮ।
ਜੀ ਜੀ, ਬਿਲਕੁਲ, ਹਾਂ ਜੀ, ਹਾਂ, ਬਿਲਕੁਲ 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 ਜੀ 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 ਜੀ।
3 ਬੱਸਾਂ ਭਰ ਕੇ ਆਈਆਂ ਹੋਈਆਂ ਪਿੰਡੋਂ।
ਬਹੁਤ ਵੱਡਾ ਕਾਰਜ ਹੈ ਜੀ। ਜੀ
ਆਹ ਉਸ ਕਾਰਜ ਸੀ ਦਾ ਜੀ, ਉਹੀ ਕਰਾਉਣੇ ਵਾਲਾ, ਆਪਾਂ ਕੁਛ ਨਹੀਂ ਕਰ ਸਕਦੇ, ਠੀਕ ਨਹੀਂ?
ਜੀ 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 ਜੀ
ਹਾਂਜੀ ਹਾਂਜੀ। ਬਾਕੀ ਸਾਡੇ ਤਾਂ ਐਂ ਵੀ ਹਰ ਇੱਕ ਪਿੰਡ ਰਲ ਮਿਲ ਕਰਕੇ ਉਹਨਾਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ ਜੇ, ਉਹਨਾਂ ਸਾਹਿਬਜ਼ਾਦਿਆਂ ਦੀ ਯਾਦਾਂ ਮਨਾਈਆਂ ਜਾਣ, ਗੁਰੂਆਂ ਦੀਆਂ ਯਾਦਾਂ ਮਨਾਈਆਂ ਜਾਣ।
ਜੀ ਜੀ, ਬਿਲਕੁਲ ਜੀ,
ਜੇ ਅੱਜ ਸਾਹਿਬਜ਼ਾਦੇ ਦੀ ਸ਼ਹੀਦੀ ਨਾ ਹੁੰਦੀ ਤਾਂ ਅੱਜ ਅੱਲਾਹੂ ਅਕਬਰ ਦੇ ਨਾਅਰੇ ਚੱਲਣੇ ਸੀ ਇੱਥੇ। ਸਿੱਖਾਂ ਦਾ ਜਿੰਨਾ ਹੁਣ ਇਹ ਜਮਘਟ ਜਿੰਨੀ ਸੰਗਤ ਆਈ ਹੋਈ ਹੈ, ਇਹ ਸਾਹਿਬਜ਼ਾਦਿਆਂ ਦੀ ਬਦੌਲਤ ਹੈ, ਨਾ ਕਿ ਜੇ ਉਹਨਾਂ ਦੀ ਸ਼ਹੀਦੀ ਨਾ ਹੁੰਦੀ ਤਾਂ ਇੱਥੇ ਕੁਛ ਨਹੀਂ ਸੀ ਹੋਣਾ, ਠੀਕ ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ ਜੀ ਜੀ ਜੀ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਸਾਨੂੰ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਜਾਣਿਆ, ਅਸੀਂ ਤੁਹਾਨੂੰ ਉਹਨਾਂ ਸੱਜਣਾ ਦੇ ਨਾਲ ਮਿਲਾਇਆ, ਸ਼ਰਧਾਲੂਆਂ ਦੇ ਨਾਲ ਮਿਲਾਇਆ। ਸਮੂਹ ਪਿੰਡ ਵਾਸੀ ਜੋ 7-8 ਪਿੰਡ ਨੇ, ਉਹਨਾਂ ਦੇ ਵੱਲੋਂ ਇਕੱਠੇ ਤਰ੍ਹਾਂ ਦੇ ਨਾਲ ਸਹਿਯੋਗ ਦੇ ਨਾਲ ਇਹ ਲੰਗਰ ਦੀ ਵਿਵਸਥਾ ਪਿਛਲੇ 22 ਸਾਲਾਂ ਤੋਂ ਚੱਲਦੀ ਆ ਰਹੀ ਹੈ ਤੇ ਅੱਗੇ ਵੀ ਜਾਰੀ ਰਹੂਗੀ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਕੀ ਨਾਮ ਆ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਵਲਜੀਤ ਸਿੰਘ ਮੋਨੂ, ਆਪਾਂ ਵਾਹਗਾ ਬਾਰਡਰ ਅਟਾਰੀ ਖਾਸੇ ਪਿੰਡ ਤੋਂ ਸਰਪੰਚ, ਤੇ ਨਾਲ ਮੇਰੇ ਆ ਯਾਰ ਦੋਸਤ ਆਏ ਆ ਵੀ ਮੈਂਬਰ ਪੰਚਾਇਤ ਸਰਵਣ ਸਿੰਘ ਖਾਸਾ, ਸੰਦੀਪ ਸਿੰਘ ਡਾਕਟਰ, ਹੋਰ ਸਾਡੇ ਵੀਰ ਕੋਟਲਾ ਸੇਵਕ, ਅਸੀਂ ਸਾਰੇ ਆਏ ਆ ਵੀ ਵੇਖੋ ਜੀ, ਜਿਹੜਾ ਇੱਕ ਵਾਰੀ ਹੁਣ ਇੱਥੇ ਆਪਣੇ ਫਤਿਹਗੜ੍ਹ ਸਾਹਿਬ ਆਉਂਦਾ ਆ, ਜਿਹੜੀਆਂ ਕੁਰਬਾਨੀਆਂ ਦੇ ਕੇ ਗੁਰੂਆਂ ਨੇ ਵੀ ਆਪਣੀ ਸਿੱਖ ਧਰਮ ਦੀ ਹੋਂਦ ਇਹੋ ਜਿਹੀ ਬਣਾਈ ਆ, ਜਿਹੜਾ ਉਹਦੇ ਸਾਰੇ ਸਿੱਖ ਧਰਮ ਦੇ ਵਿੱਚ ਹੁਣ ਆਪ ਹੀ ਇੱਕ ਵਾਰੀ ਲੋਕਾਂ ਨੇ ਪਖੰਡਵਾਦ ਚ ਗਏ ਆ, ਆਪੇ ਸਿੱਖ ਧਰਮ ਨੇ ਮੋੜਾ ਪਾਇਆ ਆ ਵੀ ਇਹਦੀ ਜਿੰਨਾ ਤੱਕ ਦੁਨੀਆ ਦਾ ਐਂਡ ਆ ਉਹਨਾਂ ਤੱਕ ਸਿੱਖ ਕੌਮ ਨਹੀਂ ਕਦੀ ਜਿਉਂਦੀ ਰਹੂਗੀ।
ਠੀਕ ਹੈ।
ਤੇ ਇਹਨਾਂ ਦਾ ਧਰਮ ਹਮੇਸ਼ਾ ਹੀ ਚੜ੍ਹਦੀ ਕਲਾ ਵਾਲਾ ਧਰਮ ਆ। ਲੋਕੀ ਕੈਨੇਡਾ ਅਮਰੀਕਾ ਤੋਂ ਅੱਗੇ ਨਾਲੋਂ ਜ਼ਿਆਦਾ ਸੰਗਤ ਅੱਜ ਹਰ ਸਾਲ ਆਈਦਾ ਮੇਲੇ ਤੇ, ਜ਼ਿਆਦਾ ਸੰਗਤ ਆ ਰਹੀ ਆ ਵੀ ਦਿਨੋਂ ਦਿਨ ਹੀ ਸਿੱਖ ਧਰਮ ਨਾਲ ਲੋਕ ਪ੍ਰਚਲਿਤ ਹੋ ਰਹੇ ਆ। ਇਹ ਕਰਕੇ ਸਾਰੀ ਸਾਧ ਸੰਗਤ ਨੂੰ ਬੇਨਤੀ ਆ ਵੀ ਆਪਣਾ ਜਿਹੜਾ ਸਿੱਖ ਧਰਮ ਆ ਇਹ ਤੋਂ ਵੱਡਾ ਕੋਈ ਧਰਮ ਨਹੀਂ ਹੈਗਾ, ਤੇ ਨਾ ਹੀ ਆਪਣੇ ਧਰਮ ਪਖੰਡਵਾਦ ਚ ਨਾ ਜਾਓ, ਸਿੱਖ ਧਰਮ ਨੂੰ ਅਪਣਾਓ। ਵੀ ਜਿਹੜੇ ਕੈਨੇਡਾ ਅਮਰੀਕਾ ਤੋਂ ਵੀ ਲੋਕ ਆ ਮੰਨਦੇ ਇਹਨੂੰ, ਤੇ ਆਪਾਂ ਆਪਣੇ ਪੰਜਾਬੀ ਹੋ ਕੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਿੱਖ ਆਪਣੇ ਗੁਰੂਆਂ ਨੇ, ਤੇ ਆਪਾਂ ਇੱਧਰ ਉੱਧਰ ਭਟਕ ਜਾਂਦੇ ਆ ਕਿ ਦੁੱਖ ਬਿਮਾਰੀਆਂ ਮਾੜੀ ਮੋਟੀ ਘਰ ਘਰ ਚੱਲਦੀਆਂ।
ਪਖੰਡਵਾਦ ਦੀ ਗੱਲ ਕੀਤੀ ਹੈ, ਪਖੰਡਵਾਦ ਕਿਵੇਂ ਦਾ?
ਪਰ ਅਸੀਂ ਵੀ ਚਲੋ ਤੁਸੀਂ ਵੀ ਪਿੰਡਾਂ ਦੇ ਰਹਿਣ ਵਾਲੇ, ਆਪਾਂ ਸਾਰੇ ਵੇਖ ਲੈਂਦੇ ਹਾਂ ਵੀ ਕੋਈ ਫਲਾਨਾ ਦੱਸ ਪਾ ਦਿੰਦਾ ਇੱਧਰੋਂ ਠੀਕ ਹੋ ਗਿਆ, ਫਲਾਣੇ ਧਰਮ ਠੀਕ ਹੋ ਗਿਆ। ਲੋਕ ਚੁਬਾਰੇ ਪਿੰਡਾਂ ਵਾਲੇ ਭੋਲੇ ਤੇ ਲਾਈ ਲੱਗ ਹੁੰਦੇ ਆ। ਦੁੱਖ ਬਿਮਾਰੀਆਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਘਰ ਘਰ ਤੇ ਜਾਂਦੇ ਆ, ਪਰ ਕੋਈ ਫਾਇਦਾ ਨਹੀਂ ਨਿਕਲਦਾ, ਫਿਰ ਵਾਪਸ ਲੋਕ ਮੁੜੇ ਆ, ਇੱਕ ਵਾਰੀ ਜਾਂਦੇ ਆ ਫਿਰ ਮੁੜੇ ਵਾਪਸ। ਅਸੀਂ ਤੇ ਚਲੋ ਵੀ ਦੇਖੀਦਾ। ਹਾਂਜੀ ਹਾਂਜੀ।
ਤੁਸੀਂ ਚਾਹੁੰਦੇ ਹੋ ਕਿ ਸਿੱਖ ਸੰਗਤ ਨੂੰ ਸਿੱਖ ਧਰਮ ਦੇ ਵਿੱਚ ਆਸਥਾ ਰੱਖਣੀ ਚਾਹੀਦੀ ਹੈ, ਆਪਣਾ ਮਨ ਜੋ ਨਹੀਂ ਭਟਕਾਉਣਾ ਚਾਹੀਦਾ, ਜਿਵੇਂ ਸਿੱਖ ਧਰਮ ਤੋਂ ਟੁੱਟ ਕੇ ਕਿਸੇ ਹੋਰ ਧਰਮਾਂ ਦੇ ਵਿੱਚ ਲੋਕ ਜਾ ਰਹੇ ਨੇ।
ਇਹਦਾ ਵਾਹਿਗੁਰੂ ਸਾਰੀ ਸੰਗਤ ਨੂੰ ਇਹੋ ਅਪੀਲ ਆ ਸਾਰੇ ਸਿੱਖ ਧਰਮ ਨੂੰ ਵੀ ਕੋਈ ਫਾਇਦਾ ਨਹੀਂ ਕਿਤੇ ਜਾ ਕੇ, ਇਹ ਤੋਂ ਵੱਡਾ ਕੋਈ ਸਿੱਖ ਧਰਮ ਤੋਂ ਕੋਈ ਗੁਰੂ ਕੋਈ ਪੀਰ ਨਹੀਂ ਹੈਗਾ। ਗੁਰਬਾਣੀ ਦੇ ਵਿੱਚ ਹਰ ਕੋਈ ਲਿਖਿਆ, ਜਿਹੜੇ ਆਪਣੇ ਏਡੇ ਏਡੇ ਤਗੜੇ ਅੰਗਰੇਜ਼ ਆਂਦੇ ਵੀ ਅਮਰੀਕਾ ਦੀ ਜਿਹੜੀ ਵੱਡੀ ਉੱਥੇ ਲਾਇਬ੍ਰੇਰੀ, ਉੱਥੇ ਆਪਣਾ ਗੁਰੂ ਗ੍ਰੰਥ ਸਾਹਿਬ ਪਿਆ ਆ, ਉਹ ਤੋਂ ਲੋਕ ਸਗੋਂ ਖੋਜ ਕਰਦੇ ਆ। ਤੇ ਆਪਾਂ ਵੇਖੋ ਵੀ ਆਪਾਂ ਸਿੱਖ ਧਰਮ 'ਚ ਹੋ ਕੇ ਵੀ ਤੇ ਐਵੇਂ ਭੜਕ ਜਾਂਦੇ ਆ, ਪਹਿਲਾਂ ਹੀ ਲੱਗ ਲੋਕਾਂ ਮਗਰ ਲੱਗ ਜਾਂਦੇ ਆ, ਤੇ ਨਾ ਲੱਗੋ, ਸਿੱਖ ਧਰਮ ਨੂੰ ਅਪਣਾਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਸੋ ਪਾਲਕੀ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿਹਦੇ ਵਿੱਚ ਕੱਲ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਸੁਸ਼ੋਭਿਤ ਕੀਤਾ ਜਾਵੇਗਾ ਤੇ ਨਗਰ ਕੀਰਤਨਾਂ ਦਾ ਆਯੋਜਨ ਕੀਤਾ ਜਾਵੇਗਾ, ਜੋ ਕਿ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹਿਰ ਨੂੰ, ਜੋ ਸ਼ਹਿਰ ਦੇ ਵਿੱਚ ਨਗਰ ਕੀਰਤਨ ਹੈ ਜੋ ਉਹ ਕੱਢਿਆ ਜਾਵੇਗਾ। ਪਾਲਕੀ ਸਾਹਿਬ ਹੈ ਜੋ ਅਸੀਂ ਤੁਹਾਨੂੰ ਉਸ ਦੇ ਦਰਸ਼ਨ ਕਰਾ ਰਹੇ ਹਾਂ। ਕੱਲ ਨੂੰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸੁਸ਼ੋਭਿਤ ਹੋਵੇਗਾ, ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਨੂੰ ਸੁਸ਼ੋਭਿਤ ਕਰਕੇ ਗੁਰੂ ਨਗਰ ਕੀਰਤਨ ਦਾ ਆਯੋਜਨ ਕੀਤਾ ਜਾਵੇਗਾ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਣਾ ਹੈ। ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਸ਼ਹੀਦੀ ਜੋੜ ਮੇਲ ਦਾ ਆਖਰੀ ਦਿਨ ਹੈ ਤੇ ਅੱਜ ਤੇ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ ਹੈ ਜੋ ਉਹ ਹੁੰਮ ਹੁਮਾ ਕੇ ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਜੋ ਉਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋ ਰਹੀਆਂ ਨੇ। ਸ਼ਹੀਦਾਂ ਨੂੰ ਜੋ ਹੈ ਸ਼ਹਾਦਤ ਨੂੰ, ਸ਼ਹੀਦਾਂ ਦੀ ਨੂੰ ਸਿਜਦਾ ਕੀਤਾ ਜਾ ਰਿਹਾ ਹੈ ਸੰਗਤਾਂ ਵੱਲੋਂ। ਸੋ ਅੱਜ ਸ਼ਹਾਦਤਾਂ ਦਾ, ਸ਼ਹੀਦੀ ਦਿਹਾੜਿਆਂ ਦਾ ਦੂਸਰਾ ਦਿਨ ਹੈ। ਕੱਲ੍ਹ ਨੂੰ ਆਖਰੀ ਦਿਨ ਹੋਵੇਗਾ। ਆਖਰੀ ਦਿਨ ਦੇ ਵਿੱਚ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਸੁਸ਼ੋਭਿਤ ਹੋਵੇਗਾ, ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਵਾਪਸ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸਮਾਪਤ ਹੋਵੇਗਾ ਨਗਰ ਕੀਰਤਨ। ਕੱਲ੍ਹ ਨੂੰ ਨਗਰ ਕੀਰਤਨ ਦਾ ਆਯੋਜਨ ਕੀਤਾ ਜਾਵੇਗਾ ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਨਤਮਸਤਕ ਹੋ ਰਹੀਆਂ ਨੇ, ਸ਼ਹੀਦਾਂ ਨੂੰ ਸਿਜਦਾ ਕੀਤਾ ਜਾ ਰਿਹਾ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ANB news. ਮੈਂ ਆਜ਼ਾਦ ਸਿੰਘ, ਕੈਮਰਾਮੈਨ ਸੰਦੀਪ ਸਿੰਘ ਦੇ ਨਾਲ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।